ਸਾਧ ਸੰਗ ਕਰਦਿਆਂ ਪਰਮਾਤਮਾ ਚਿੱਤ ਵਿੱਚ ਵਸ ਜਾਂਦਾ ਹੈ ਅਤੇ ਸੰਗਤ ਕਰਦਿਆਂ ਮਨ ਵਿੱਚ ਸੰਤੋਖ ਆ ਜਾਂਦਾ ਹੈ, ਜਿਸ ਦੇ ਨਾਲ ਕਿਸੇ ਕਿਸਮ ਦੀ ਤ੍ਰਿਸ਼ਨਾ, ਭੁੱਖ ਹੈ ਜਿਹੜੀ, ਉਹ ਨਹੀਂ ਰਹਿੰਦੀ। ਰੱਜ ਤ੍ਰਿਪਤੀ ਪ੍ਰਾਪਤ ਹੋ ਜਾਂਦੀ ਹੈ। ਜੋ ਸਤਿਗੁਰੂ ਗੁਰਬਾਣੀ ਵਿੱਚ ਸਮਝਾਣਾ ਕਰਦੇ ਨੇ, ਬਿਨਾ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਵਿਰਥੇ ਸਭ ਕਾਜੇ। ਕਹਿੰਦੇ ਨੇ ਬਿਨਾ ਸੰਤੋਖ ਤੋਂ ਰੱਜ ਨਹੀਂ ਆਉਂਦਾ। ਭਾਵੇਂ ਇਸ ਜੀਵ ਦੇ ਕੋਲ ਜਿੰਨਾ ਮਰਜ਼ੀ ਸਰਮਾਇਆ ਹੋਵੇ, ਜਿੰਨਾ ਮਰਜ਼ੀ ਹੀ ਇਸ ਦੇ ਕੋਲ ਪਦਾਰਥ ਹੋਣ, ਪਰ ਇਹ ਕਦੇ ਰੱਜਦਾ ਨਹੀਂ, ਇਸ ਦੀ ਤ੍ਰਿਪਤੀ ਨਹੀਂ ਹੁੰਦੀ। ਪਰ ਜਦੋਂ ਗੁਰੂ ਦੀ ਕਿਰਪਾ ਦੇ ਨਾਲ ਸਾਧੂਆਂ ਦਾ ਸੰਗ ਕਰਦਿਆਂ ਮਨ ਨੂੰ ਸੰਤੋਖ ਆ ਜਾਂਦਾ ਹੈ, ਫਿਰ ਭਾਵੇਂ ਕੱਖਾਂ ਕੁੱਲੀ ਤੇ ਕੱਖ ਨਾ ਹੋਵੇ ਤੇ ਬੰਦੇ ਨੂੰ ਰੱਜ ਪ੍ਰਾਪਤ ਹੋ ਜਾਂਦਾ ਹੈ। ਕਿਸੇ ਚੀਜ਼ ਦੀ ਵੀ ਕੋਈ ਭੁੱਖ ਹੈ ਜਿਹੜੀ ਉਹ ਨਹੀਂ ਰਹਿੰਦੀ, ਸਦਾ ਹੀ ਇਸ ਨੂੰ ਰੱਜ ਪ੍ਰਾਪਤ ਹੋ ਜਾਂਦਾ ਹੈ।